ਇਨਸਾਫ ਚਾਹੀਦਾ, ਇਨਸਾਫ। ਮੀਨਾ ਕੋ ਲਿਖਿਤ ਰੂਪ ਚ ਇਨਸਾਫ ਚਾਹੀਦਾ ਸਾਨੂੰ। ਕਈ ਘਰ ਪਹਿਲੇ ਬੇਘਰ ਹੋ ਚੁੱਕੇ ਨੇ, ਇਹਨੇ ਥਰਮਲ ਪਲਾਂਟ ਵਾਲੇ ਨੇ ਕਈ ਘਰਾਂ ਬੇਘਰ ਕਰਤਾ। ਸਾਨੂੰ ਹੁਣ ਇਨਸਾਫ ਚਾਹੀਦਾ ਹੈ।
ਜਦੋਂ ਦਾ ਥਰਮਲ ਪਲਾਂਟ ਬਣਿਆ ਨਾ, ਉਦੋਂ ਦਾ ਕੋਈ ਨਾ ਕੋਈ ਹਾਦਸਾ ਹੋ ਰਿਹਾ।
ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ
ਰੋਜ਼ ਦਾ ਕੰਮ ਹੈਗਾ, ਕੋਈ ਨਾ ਕੋਈ ਕੋਈ ਨਾ ਕੋਈ।
ਮੇਰਾ ਨਾਮ ਕੁਲਦੀਪ ਹੈ, ਮੈਂ ਮਾ- ਇਸ ਸਕੂਲ ਨਾ ਇਸ ਪਿੰਡ ਦਾ ਮਾਸਟਰ ਹਾਂ ਤੇ ਜਿਹੜੇ ਬ- ਅ, ਮੀਨਾ ਦਾ ਐਕਸੀਡੈਂਟ ਹੋਇਆ, ਇਹ ਸਾਡੇ ਪਿੰਡ ਦੀ ਸੀ ਤੇ ਇਹਨੂੰ ਹੈਵੀ ਗੱਡੀ ਨੇ ਫੇਂਟ ਮਾਰ ਕੇ ਹੋਰ ਮੌਤੇ ਮੌਕੇ ਤੇ ਮੌਤ ਹੋ ਗਈ। ਇੱਕ ਲక్ష్ਮੀ ਕੁੜੀ, ਇੱਕ ਲక్ష్ਮੀ ਨਾਂ ਦੀ ਕੁੜੀ, ਉਹ ਪਟਿਆਲੇ ਐਡਮਿਟ ਹੈ। ਤੇ ਸਾਡੀ ਇਹ ਮੰਗ ਹੈ ਕਿ ਹੈਵੀ ਗੱਡੀਆਂ ਬੰਦ ਹੋਣ, ਇਹ ਸੜਕ ਚੌੜੀ ਹੋਵੇ ਤੇ ਜਿਹੜੇ ਬੱਚਿਆਂ ਨੂੰ ਮੁਆਵਜ਼ਾ ਮਿਲੇ, ਜਿਹੜੀ ਲੇਡੀ ਐਡਮਿਟ ਹੈ ਉਹਦਾ ਪ੍ਰੋਪਰ ਇਲਾਜ ਹੋਵੇ। ਇਹ ਸਾਡੀ ਮੰਗ ਹੈ।
ਕਿਹਦੇ ਦੇ ਸੀਗੇ ਉਹ ਬੱਚੇ?
ਬੱਚੇ ਮੀਨਾ ਦੇ ਬੱਚੇ ਸੀਗੇ,
ਇਹਨਾਂ ਦੇ ਨੇ ਦੋ ਕੁੜੀਆਂ ਨੇ, ਇੱਕ ਮੁੰਡਾ।
ਮੀਨਾ ਦੇ ਬੱਚੇ ਸੀ, ਉਹਦੇ ਤਿੰਨ ਬੱਚੇ ਨੇ। ਜਿਹੜੀ ਕੁੜੀ ਇੰਜਰ ਹੈ ਉਹ ਲక్ష్ਮੀ ਹੈ, ਉਹ ਪਟਿਆਲੇ ਐਡਮਿਟ ਹੈ, ਉਹ ਸੀਰੀਅਸ ਹੈ। ਤੇ ਸਾਡੇ ਪ- ਪੂਰੇ ਪਿੰਡ ਦੀ ਇਹ ਮੰਗ ਹੈ ਤੇ ਉਹਨਾਂ ਨੂੰ ਕੁੜੀ ਦਾ ਇਲਾਜ ਹੋਵੇ ਤੇ ਇਹਨਾਂ ਨੂੰ ਮੁਆਵਜ਼ਾ ਮਿਲੇ ਤੇ ਹੈਵੀ ਗੱਡੀਆਂ ਬੰਦ ਹੋਣ ਇੱਥੋਂ, ਥਰਮਲ ਪਲਾਂਟ ਤੇ ਅਲਟਰਾਟੈਕ ਸੀਮੈਂਟ ਫੈਕਟਰੀ ਦੀਆਂ ਨੇ, ਤੇ ਇੱਕ ਰੋ- ਰੋਡ ਚੌੜਾ ਹੋਵੇ। ਇਹ ਸਾਡੀ ਮੰਗ ਹੈ।
ਮੇਰਾ ਨਾਮ ਸੁਨੀਤਾ ਹੈ, ਮੈਂ ਪੀੜਤ ਦੀ ਜਠਾਣੀ ਹਾਂ। ਮੈਂ ਗਰੀਬ ਪਰਿਵਾਰ ਸੀ, ਕੱਲ ਪੱਠਿਆਂ ਨੂੰ ਗਈ ਹੋਈ ਸੀ। ਉਹ ਸਾਡੇ ਇੰਨਾ ਵੱਡੇ ਟਰਾਲੇ ਨੇ ਦਾਰੂ ਪੀ ਕੇ, ਡਰਿੰਕ ਕਰਕੇ ਡਰਾਈਵਿੰਗ ਕਰ ਰਿਹਾ ਬੰਦਾ ਔਰ ਟੱਕਰ ਮਾਰ ਕੇ ਨਾਲ ਨਾਲ ਮੌਕੇ ਤੇ ਹੀ ਵਲ- ਮੇਰੀ ਦਰਾਣੀ ਦੀ ਮੌਤ ਹੋ ਗਈ। ਹੁਣ ਤੁਸੀਂ ਇਹ ਦੱਸੋ ਸਾਨੂੰ ਤਾਂ ਸਾਡੀ ਮੰਗ ਇੱਕ ਹੈ ਕਿ ਇੱਕ ਬੱਚਿਆਂ ਨੂੰ, ਇਹਨਾਂ ਨੂੰ ਸਾਨੂੰ ਇਹ ਬੱਚਿਆਂ ਦੀ ਸਾਡੇ ਵਾਸਤੇ ਕੁਛ ਕਰੋ ਤਾਂ ਕਿ ਬੱਚੇ ਕਿਸ ਫੇਰ ਤੇ ਪਾਲਣਗੇ। ਦੂਜੇ ਨਾਲ ਹਾਈਵੇ ਰੋਡ ਦੋ ਜਾਂ ਡਬਲ ਸਟੋਰੀ, ਡਬਲ ਸੜਕ ਬਣਾਓ ਜਾਂ ਫਿਰ ਅਸੀਂ ਟਰਾਲੇ ਨਹੀਂ ਕਰਨ ਦੇਵਾਂਗੇ। ਔਰ ਬੱਚੇ, ਸਭ ਤੋਂ ਵੱਡੀ ਗੱਲ ਹੈ ਕਿ ਬੱਚੇ ਸਾਰੇ ਸਕੂਲ ਦੇ ਇਹ ਸਕੂਲ ਸੜਕ ਪਾਰ ਕਰਕੇ ਜਾਂਦੇ ਆ, ਛੋਟੇ ਬੱਚੇ। ਕੱਲ ਨੂੰ ਕੁਛ ਉੱਨੀ ਇੱਕੀ ਹੋ ਗਈ ਤਾਂ ਕੌਣ ਹੋਊਗਾ? ਦੂਜੇ ਸਰਕਾਰੀ ਗੇਟ ਦਾ ਵੀ ਬੂਹੇ ਦੇਖਣਾ ਪਿੱਛੇ ਬੰਦ ਹੈ, ਅਗਲੇ ਵਾਰ ਗੇਟ ਖੋਲ੍ਹਿਆ ਜਾਏ।
ਦੋ ਕੁੜੀਆਂ ਨੇ, ਇੱਕ ਮੁੰਡਾ ਜੀ। ਮੈਨੂੰ ਮੁਨਾਫਾ ਮਿਲੇ ਨਾ ਤੇ ਮੈਂ ਕਿੱਥੋਂ ਪੜ੍ਹਾਈ ਕਰਾਵਾਂਗੀ ਜੀ? ਇਹ ਬੱਚਿਆਂ ਦੀ ਮਾਂ ਨਹੀਂ ਹੈਗੀ, ਮੈਂ ਦਾਦੀ ਕਿੱਥੋਂ ਪਾਲਾਂਗੀ ਇਹਨਾਂ ਨੂੰ? ਹਾਂ, ਇਹ ਬਾਤ।
ਹਾਂਜੀ ਸਰ, ਸਾਡੀ ਮੰਗ ਹੈਗੀ ਆ ਬੱਚਿਆਂ ਬਾਰੇ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਜੀ, ਜਾਂ ਫਿਰ ਰੋਡ ਰੋਡ ਵੀ ਚੌੜਾ ਹੋਵੇ। ਬੜੇ ਬੜੇ ਟਰਾਲੇ ਇੱਥੋਂ ਲੰਘਦੇ ਆ, ਉਹਨਾਂ ਨੂੰ ਗੱਡੀਆਂ ਬੰਦ ਕੀਤੀਆਂ ਜਾਣ, ਸੀਮੈਂਟ ਵਾਲੇ ਟਰਾਲੇ ਬੰਦ ਕੀਤੇ ਜਾਣ ਤੇ ਕੈਪਸੂਲ ਵਰਗੇ ਟਰਾਲੇ ਇੱਥੋਂ ਵੀਹ ਵੀਹ ਟਾਇਰੇ ਲੰਘਦੇ ਆ, ਉਹ ਵੀ ਬੰਦ ਹੋਣ। ਸਾਡੀ ਇਹ ਮੰਗ ਹੈ ਜੀ। ਆਹ ਬੱਚਿਆਂ ਬਾਰੇ ਵੀ ਜ਼ਰੂਰ ਸੋਚਣਾ ਜੀ।
ਅੱਜ ਬਾਲਾਤਰਾ ਅਫਸਰਾਂ ਵੱਲੋਂ ਮੈਨੂੰ ਹੁਕਮ ਹੋਇਆ ਸੀ, ਮੈਂ ਐਸਐਚਓ ਸਿਟੀ ਰਾਜਪੁਰਾ ਬਲਵਿੰਦਰ ਸਿੰਘ ਇੰਸਪੈਕਟਰ, ਵੀ ਉੱਥੇ ਜਾਮ ਅ, ਲੱਗ ਗਿਆ। ਉਹਨਾਂ ਨੇ ਵੀ ਉਹ ਐਸਐਚਓ ਸਾਹਿਬ ਬਾਹਰ ਡਿਊਟੀ ਗਿਆ, ਤੁਸੀਂ ਮੌਕੇ ਤੇ ਪਹੁੰਚੋ। ਜਦੋਂ ਮੈਂ ਮੌਕੇ ਤੇ ਆਇਆ ਤਾਂ ਇੱਥੇ ਜਾਮ ਲੱਗਿਆ ਹੋਇਆ ਸੀ। ਇਹਨਾਂ ਦੇ ਜਿਹੜੇ ਆ ਇੱਕ ਲੇਡੀ ਦਾ ਐਕਸੀਡੈਂਟ ਹੋਇਆ, ਜਿਹਨਾਂ ਦੇ ਦੋਨੋਂ ਬੱਚੇ ਨੇ, ਤੇ ਮੈਂ ਇਹਨਾਂ ਨੂੰ ਆ ਕੇ ਇਹਨਾਂ ਨੂੰ ਬੇਨਤੀ ਕੀਤੀ ਵੀ ਜਿਹੜੀ ਦੋਨੋਂ ਪਿੰਡਾਂ ਦੀ ਪੰਚਾਇਤਾਂ ਨਾਲ ਬੈਠ ਕੇ ਗੱਲ ਕੀਤੀ ਵੀ ਜਿਹੜੇ ਆ ਤਿੰਨ ਬੱਚੇ ਨੇ ਜੀ ਇਹਨਾਂ ਦੇ, ਦੋ ਕੁੜੀਆਂ ਤੇ ਇੱਕ ਮੁੰਡਾ।
ਤਿੰਨ ਨੇ ਜੀ, ਤਿੰਨ ਬੱਚੇ ਨੇ ਜੀ, ਦੋ ਕੁੜੀਆਂ ਨੇ ਇੱਕ ਮੁੰਡਾ।
ਮੈਂ ਇਹਨਾਂ ਨਾਲ ਬੈਠ ਕੇ ਪੰਚਾਇਤਾਂ ਨਾਲ ਜਿਹੜੇ ਮੋਹਰਲੇ ਬੰਦੇ ਨੇ ਸਾਰਿਆਂ ਨਾਲ ਗੱਲ ਕੀਤੀ। ਉਹ ਕਹਿੰਦੇ ਵੀ ਜਿਹੜੇ ਹੈਵੀ ਵਹੀਕਲਾਂ ਕਰਕੇ ਕਾਫੀ ਪਹਿਲਾਂ ਐਕਸੀਡੈਂਟ ਹੋਏ ਆ, ਪ- ਪਹਿਲਾਂ ਵੀ ਡੈਥਾਂ ਹੋਈਆਂ ਨੇ। ਮੈਂ ਵੀ ਕੋਈ ਗੱਲ ਨਹੀਂ, ਤੇ ਮੈਂ ਐਸਡੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਤੇ ਉਹ ਫੈਕਟਰੀ ਵਾਲਿਆਂ ਨਾਲ ਬੁਲਾ ਕੇ ਹੈਵੀ ਵਹੀਕਲ ਬੰਦ ਕਰਾਏ ਜਾਣਗੇ ਜਦ ਤੱਕ ਇਹਨਾਂ ਦੋਨੋਂ ਫੈਕਟਰੀਆਂ ਦੇ, ਬਾਕੀ ਜਿਹੜੀ ਟ੍ਰੈਫਿਕ ਆਵਾਜਾਈ ਚੱਲੂਗੀ, ਫੈਕਟਰੀ ਵਾਲਿਆਂ ਦੇ ਬੰਦ ਹੋਣਗੇ ਇੱਧਰੋਂ। ਤੇ ਉਸ ਤੋਂ ਬਾਅਦ ਐਸਡੀਐਮ ਸਾਹਿਬ ਨੂੰ ਕਹਿ ਕੇ ਜੋ ਵੀ ਦਾ ਹੋਊਗਾ, ਇਹਨਾਂ ਦਾ ਜੋ ਵੀ ਬਣਦਾ ਮੁਆਵਜ਼ਾ ਮੈਂ ਆਪ ਖੁਦ ਜਾ ਕੇ ਨਾਲ ਜਾ ਕੇ ਕਰਾ ਕੇ ਆਉਂਗਾ।
ਅੱਜ ਧਰਨਾ ਲਾਇਆ ਹੋਇਆ ਸੀਗਾ, ਕੀ ਇਨਸਾਫ ਕਰਿਆ ਐਸਐਚਓ ਸਾਹਿਬ ਨੇ?
ਮੇ
ਸਰ
ਵੀ ਇਨਸਾਫ ਮੈਂ ਮੈਨੂੰ ਨਹੀਂ ਪਤਾ ਵੀ ਜਿਹੜਾ ਇਨਸਾਫ ਹੋ ਗਿਆ ਮੇਰਾ, ਹੁਣ ਅੱਗੇ ਤੋਂ ਹੋਰ ਵੀ ਇਨਸਾਫ ਕਰ ਦਿਓ ਜੀ। ਮੇਰੇ ਦੋ ਲੜਕੀਆਂ ਨੇ, ਇੱਕ ਲੜਕਾ ਹੈ, ਇਹਨਾਂ ਦੀ ਪੜ੍ਹਾਈ ਵੀ ਕਢਾਣੀ ਆ, ਇਹਨਾਂ ਨੂੰ ਕੱਪੜਾ ਵੀ ਦਵਾਉਣਾ। ਮੇਰਾ ਲੜਕਾ ਦਿਹਾੜੀ ਕਰਦਾ ਹੈ ਜੀ। ਹੈਂ,
ਨਹੀਂ, ਹੁਣ ਐਸਐਚਓ ਸਾਹਿਬ ਨੇ ਪੂਰੀ ਜ਼ਿੰਮੇਵਾਰੀ ਲਈ ਹੈਗੀ ਹੈ।
ਜੇ ਲਈ ਹੈ ਜੀ ਚੰਗਾ ਹੈ ਜੀ, ਜੇ ਨਾ ਲਈ ਇੱਥੇ ਧਰਨਾ ਲੱਗ ਜੋ ਅਰ ਮੇਰੀ ਬੋਡੀ ਇੱਥੇ ਖੜੀ ਰਹੂਗੀ, ਮੈਂ ਬੋਡੀ ਨੂੰ ਹੱਥ ਨਹੀਂ ਲਾਣ ਦੇਣਾ।
ਸਰਪੰਚ, ਐਕਸ ਸਰਪੰਚ ਜਨਸੂਆ।
ਸਰ ਜੀ, ਕੀ ਫੈਸਲਾ ਹੋਇਆ ਧਰਨਾ ਲਾਇਆ?
ਫੈਸਲਾ ਸਾਡੇ ਸਰ, ਸਾਡੇ ਐਸਐਚਓ ਸਾਹਿਬ ਸਿਟੀ ਨੇ ਫੈਸਲਾ ਕਰਾਇਆ ਕਿ ਜਿਹੜਾ ਆ ਭਾਰੀ ਵਹੀਕਲ ਥਰਮਲ ਪਲਾਂਟ ਤੇ ਵਿਦ ਅਲਟਰਾਟੈਕ ਸੀਮੈਂਟ ਹੈ, ਉਹਨਾਂ ਦੇ ਆਉਣ ਨਾਲ ਨਾ ਸ- ਜਿਹੜੀ ਸੜਕ ਹੈ, ਇਹ ਸੜਕ ਛੋਟੀ ਹੋਣ ਕਰਕੇ ਇੱਥੇ ਐਕਸੀਡੈਂਟ ਹੋ ਰਿਹਾ ਹੈ। ਪਹਿਲਾਂ ਵੀ ਐਕਸੀਡੈਂਟ ਹੋਇਆ, ਹੁਣ ਵੀ ਹੋਇਆ। ਉਹਦੇ ਕਰਕੇ ਰੋਸ ਸੀ ਪਿੰਡ ਜਨਸੂਆ ਜਾਂ ਅਨੰਦਪੁਰ ਦੇ, ਉਹਨਾਂ ਨੇ ਰੋ- ਉਹ ਕਰਾਇਆ ਸੀ। ਗ- ਤੇ ਹੁਣ ਜੋ ਸਾਡੇ ਅਫਸਰ ਨੇ, ਉਹਨਾਂ ਨੇ ਦੋਨਾਂ ਪਿੰਡਾਂ ਦੇ ਵ- ਇਕੱਠ ਵਿੱਚ ਕਹਿ ਕੇ ਲਿਖ ਕੇ ਦਿੱਤਾ ਕਿ ਵੀ ਆਪਾਂ ਐਸਡੀਐਮ ਸਾਹਿਬ ਕੋਲ ਅਲਟਰਾਟੈਕ ਤੇ ਥਰਮਲ ਪਲਾਂਟ ਨੂੰ ਬੁਲਾ ਕੇ ਇਹ ਕੰਟਰੋਲ ਕਰਕੇ ਇਹਨਾਂ ਨੂੰ ਰੋਕਿਆ ਜਾਵੇਗਾ ਜ- ਜਦ ਤੱਕ ਸੜਕ ਨਹੀਂ ਬਣਦੀ। ਉਹ ਫੈਸਲਾ ਜਦੋਂ ਹੋਏਗਾ, ਉਹ ਸਾਰੇ ਬੁਲਾ ਕੇ ਦੋਨਾਂ ਪਿੰਡਾਂ ਦੇ ਆਗੂ ਜਾਂ ਹੋਰ ਅਫਸਰ ਜਿਹਨੇ ਵੀ ਹੈ, ਹੋ ਜਾਏਗਾ ਫੈਸਲਾ ਆ। ਉਦੋਂ ਤੱਕ ਬੰਦ ਇਹ ਇਹ ਜਿਹੜੇ ਭਾਰੀ ਵਹੀਕਲ ਨੇ ਬੰਦ ਰਹਿਣਗੇ।
ਮੇਰਾ ਨਾਮ ਕੁਲਦੀਪ ਹੈ, ਮੈਂ ਜਨਸੂਏ ਦਾ ਰਹਿਣ ਵਾਲਾ।
ਹਾਂ ਸਰ ਜੀ, ਅੱਜ ਕੀ ਫੈਸਲਾ ਹੋਇਆ ਧਰਨਾ ਲਾਇਆ ਹੋਇਆ?
ਤੇ ਅੱਜ ਫੈਸਲਾ ਇਹ ਹੋਇਆ, ਐਸਐਚਓ ਸਾਹਿਬ ਨੇ ਆ ਕੇ ਆਸ਼ਵਾਸਨ ਦਿੱਤਾ ਕਿ ਜੋ ਹੈਵੀ ਵਹੀਕਲ ਨੇ ਉਹ ਹੈਵੀ ਵਹੀਕਲ ਬੰਦ ਹੋਣਗੇ ਤੇ ਐਸਡੀਐਮ ਨਾਲ ਮੀਟਿੰਗ ਕਰਾ ਕੇ, ਅਲਟਰਾਟੈਕ ਨੂੰ ਬੁਲਾ ਕੇ ਤੇ ਥਰਮਲ ਪਲਾਂਟ ਨੂੰ ਬੁਲਾ ਕੇ ਅਸੀਂ ਇਹ ਸਾਰੇ ਵਹੀਕਲ ਬੰਦ ਕਰਾਵਾਂਗੇ ਤੇ ਬੱਚਿਆਂ ਨੂੰ ਬਣਦਾ ਮੁਆਵਜ਼ਾ ਤੇ ਇੱਕ ਕੁੜੀ ਜਿਹੜੀ ਉਹਦੇ 'ਚ ਐਡਮਿਟ ਹੈ ਉਹਦਾ ਪੂਰਾ ਇਲਾਜ ਵਗੈਰਾ, ਉਹਦਾ ਵੀ ਜੋ ਬਣਦਾ ਮੁਆਵਜ਼ਾ ਦਵਾਵਾਂਗੇ। ਇਹਨਾਂ ਦੇ ਅ- ਆਸ਼ਵਾਸਨ ਤੇ ਅਸੀਂ ਇਹ ਧਰਨਾ ਸਮਾਪਤ ਕਰਦੇ ਹਾਂ। ਜੇ ਅੱ- ਜੇ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਅਸੀਂ ਦੁਬਾਰਾ ਤੋਂ ਫਿਰ ਧਰਨਾ ਲਾਵਾਂਗੇ।